ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ, ਧਰਤੀ ਦੇ ਪਿਆਰਿਆਂ ਨੂੰ ਧਰਤੀ ਨੇ ਹੀ ਖਾ ਲਿਆ। ਤੇ ਜੱਗ ਵਿੱਚ ਜਿਉਂਦਿਆਂ ਨੂੰ ਪੈਂਦੀਆਂ ਨੇ ਜ਼ਰੂਰਤਾਂ, ਆਉਂਦੀਆਂ ਨੇ ਯਾਦ ਫਿਰ ਉਹਨਾਂ ਦੀਆਂ ਸੂਰਤਾਂ। ਦਿਲ ਵਾਲੇ ਸ਼ੀਸ਼ੇ ਵਿੱਚੋਂ ਲਹਿੰਦੀਆਂ ਨਹੀਂ ਮੂਰਤਾਂ। ਪਿਆਰ ਦਾ ਪਵਾੜਾ ਜਿਹੜਾ ਅਸੀਂ ਗਲ ਪਾ ਲਿਆ, ਤੇ ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ। ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ। ਹੁਸਨ ਜਵਾਨੀ ਦੇ ਦਰਿਆ ਦੀ ਠਾਠ ਅੰਦਰ ਮਛਲੀਆਂ ਸਾਵਾਂ ਦੀਆਂ ਸਦਾ ਨਾ ਤਰਨੀਆਂ ਨੇ। ਇਹ ਗੱਲ ਨਹੀਂ ਕੋਲੋਂ ਦੀ ਜਾਣ ਵਾਲੀ, ਝੱਟੀਆਂ ਮੌਤ ਦੀਆਂ ਪੈਣੀਆਂ ਪਰਨੀਆਂ ਨੇ। ਤੇ ਕੀਤੀ ਉਮਰ ਦੀ ਕਿੱਥੇ ਫਜ਼ੂਲ ਖਰਚੀ, ਸਾਈਆਂ ਫੋਲ ਵਾਹੀਆਂ ਅੱਗੇ ਤਰਨੀਆਂ ਨੇ। ਤੇ ਇਹ ਜਦੋਂ ਰੂਹ ਨੇ ਉਡਾਰੀਆਂ ਮਾਰੀਆਂ ਨੇ, ਬੁੱਤ ਝੱਲ ਜੁਦਾਈ ਦੇ ਤੀਰ ਤੁਰਿਆ। ਤੇ ਮਾਂ ਭੁੱਲ ਗਈ ਏ ਉਲਫਤ ਬੱਚਿਆਂ ਦੀ, ਬਾਪ ਛੱਡ ਔਲਾਦ ਦੇ ਸੀਰ ਤੁਰਿਆ। ਭਾਈ ਆਖਦੇ ਨੇ ਬਾਵਾਂ ਭੱਜ ਗਈਆਂ, ਭੈਣਾਂ ਰੋਂਦੀਆਂ ਨੇ ਤੇ ਸੋਹਣਾ ਵੀਰ ਤੁਰਿਆ। ਤੇ ਰਿਸ਼ਤੇ ਆਰਜੀ ਸਭ ਸਰਦਾਰ ਸਾਈਆਂ, ਓਏ ਇੱਥੇ ਜੋ ਆਇਆ ਉਹ ਅਖੀਰ ਤੁਰਿਆ। ਇੱਥੇ ਜੋ ਆਇਆ ਉਹ ਅਖੀਰ ਤੁਰਿਆ। ਪਹਿਲਾਂ ਬੇਜ਼ੁਬਾਨਾਂ ਨੂੰ ਸਬਕ ਦੇ ਕੇ ਫਿਰ ਉਮਤਾਂ ਦਾ ਭਾਰ ਝਾ ਲੈਂਦੇ। ਐਸਾ ਪਿਆ ਹੱਥ ਪਿਆਰ ਇਖਲਾਕ ਵਾਲਾ, ਓਏ ਅਨਪੜ੍ਹਾਂ ਨੂੰ ਸਬਕ ਪੜ੍ਹਾ ਲੈਂਦੇ। ਤੇ ਮੇਰੇ ਜਿਹੇ ਸਰਦਾਰ ਨਿਕੰਮਿਆਂ ਨੂੰ ਓਏ ਛੇੜੋ ਗਰਮ ਕਰਕੇ ਗਲੇ ਲਾ ਲੈਂਦੇ। ਠੋਕਰ ਲੱਗਿਆਂ ਇਸਨੇ ਚੂਰ ਹੋਣਾ, ਕੱਚ ਤੋਲ ਨਾ ਸੁੱਚਿਆਂ ਹੀਰਿਆਂ ਨਾਲ। ਹਮ ਸ਼ਕਲ ਹੋਵੇ ਭਾਵੇਂ ਲੱਖ ਵਾਰੀ, ਸੂਏ ਕਦੇ ਨਾ ਤੁਲਦੇ ਜ਼ੀਰਿਆਂ ਨਾਲ। ਆਪਣੇ ਆਪ ਨਾ ਆਪਣੀ ਦਸ ਖੂਬੀ, ਬੰਦਾ ਪਰਖਿਆ ਜਾਵੇ ਵਤੀਰਿਆਂ ਨਾਲ। ਖਸਮਾਂ ਵਾਲੇ ਸਹੀ ਸਰਦਾਰ ਜਿਹੜੇ, ਕਰਦੇ ਸੰਗ ਨਾ ਕਦੇ ਬੇਫਿਕਰਿਆਂ ਨਾਲ, ਕਰਦੇ ਸੰਗ ਨਾ ਕਦੇ ਬੇਫਿਕਰਿਆਂ ਨਾਲ। ਨਾ ਬਣ ਮੋਮਨ ਨਾ ਬਣ ਕਾਫਰ, ਨਾ ਪੰਡਤ ਨਾ ਕਾਜ਼ੀ, bulleh shah ਇੱਕ ਯਾਰ ਬਣਾ ਲੈ, ਲਾ ਕੇ ਦਿਲ ਦੀ ਬਾਜੀ।
ਤੇ ਅਕਲ ਨੇ ਵੀ ਨਹੀਂ ਸੀ ਸਾਥ ਦਿੱਤਾ, ਨਹੀਂ ਸੀ ਕੋਈ ਦਿਲ ਨੂੰ ਸਮਝਾਉਣ ਵਾਲਾ। ਉਸ ਰਾਹ ਉੱਤੇ ਮੂਰਖ ਚੱਲ ਪਿਆ, ਜਿਹੜਾ ਰਾਹ ਨਹੀਂ ਸੀ ਪਾਰ ਜਾਣ ਵਾਲਾ। ਤੇ ਮੇਲੇ ਵਿੱਚ ਆ ਕੇ ਮੇਲਾ ਵੇਖਿਆ ਨਹੀਂ, ਨਹੀਂ ਸੀ ਕੋਈ ਸਾਥ ਨਿਭਾਉਣ ਵਾਲਾ। Bulleh Shah ਮੈਂ ਰੁੱਸਾਂ ਵੀ ਤਾਂ ਕਿਹਦੇ ਨਾਲ ਰੁੱਸਾਂ, ਜਦੋਂ ਰਿਹਾ ਹੀ ਨਹੀਂ ਕੋਈ ਮਨਾਉਣ ਵਾਲਾ, ਜਦੋਂ ਰਿਹਾ ਹੀ ਨਹੀਂ ਕੋਈ ਮਨਾਉਣ ਵਾਲਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।